ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ ਥੋੜੇ।
ਕਰਾਓ ਪਰੌਂਠੇ ਕੁੜੀਓ ਖਾ ਲੋ ਨੀ।
ਓ ਅੱਜ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਅੱਜ ਬੇਦੀ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਸੱਜ ਕੇ, ਅੱਜ ਬੇਦੀ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਸੱਜ ਕੇ,
ਨੀ ਅੱਜ ਬੇਦੀ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ। ਖਾ ਲੋ ਕੁੜੀ
ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਉਹ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੀਆਂ ਜੀ ਮਨਾਉਣ ਵਾਲੇ। ਇੱਕ ਮਿੰਟ, ਗੋਗੀ ਸਾਹਿਬ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ।
ਚਲੋ ਗਿੱਧਾ ਧੀਆਂ ਪਾਉਣ ਜਾਂਦੀਆਂ ਹੀਰ ਕੇ।
ਗੱਲ ਕਰਦਾ ਲੋਕਾਂ ਦੇ ਹੱਕ ਵਿੱਚ ਨੀ, ਗੱਲ ਕਰਦਾ ਲੋਕਾਂ ਦੇ ਹੱਕ ਵਿੱਚ ਨੀ, ਗੱਲ ਕਰਦਾ ਲੋਕਾਂ ਦੇ ਹੱਕ ਵਿੱਚ ਨੀ, ਗੱਲ ਕਰਦਾ ਲੋਕਾਂ ਦੇ
ਹੱਕ ਵਿੱਚ ਨੀ।
ਗੋਗੀ।
ਜੋ ਅਸੀਂ ਸੋਚਿਆ ਹੋਇਆ ਸਾਡੀ ਮਾਨ ਸਰਕਾਰ ਨੇ ਕਿ ਇਹਨੂੰ ਅਸੀਂ ਪਿੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਇਹ ਉਸੇ ਕੜੀ ਦਾ ਇੱਕ ਹਿੱਸਾ ਹੈ ਜਿਹਦੇ ਵਿੱਚ ਅਸੀਂ ਇਹਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਸਾਡੇ ਸਾਰੇ ਐਮਐਲਏ ਲੱਗੇ ਹੋਏ ਨੇ, ਮੰਤਰੀ ਸਾਹਿਬਾਨ ਲੱਗੇ ਹੋਏ ਨੇ, ਸਰਕਾਰ ਲੱਗੀ ਹੋਈ ਆ ਔਰ ਅਸੀਂ ਇਹਨੂੰ ਰੰਗਲਾ ਪੰਜਾਬ, ਉਹ ਦਾਰਾ ਸਿੰਘ ਦਾ ਪੰਜਾਬ, ਉਹ ਮਿਲਖਾ ਸਿੰਘ ਦਾ ਪੰਜਾਬ, ਉਹ ਦੁੱਧ ਵਾਲਾ ਪੰਜਾਬ, ਉਹ ਹਰਿਆਲੀ ਭਰਾ ਪੰਜਾਬ, ਉਹ ਗੀਤਾਂ ਭਰਾ ਗਿੱਧਿਆਂ ਵਾਲਾ ਤੇ ਭੰਗੜੇ ਵਾਲਾ ਪੰਜਾਬ, ਇਹ ਅਸੀਂ ਪੁਰ ਸੁਰਜੀਤ ਕਰਨ ਦੇ ਵਿੱਚ ਅਸੀਂ ਪੂਰਾ ਜ਼ੋਰ ਲਾਇਆ ਹੋਇਆ।
ਅੱਛਾ ਗੋਗੀ ਜੀ, ਤੁਹਾਡਾ ਨੀਂਹ ਪੱਥਰ ਕਾਫੀ ਚਰਚਿਆਂ 'ਚ ਹੋ ਗਿਆ ਸੀ।
ਯਾਰ, ਉਹ ਗੱਲ ਪੁਰਾਣੀ ਹੋ ਗਈ ਨਾ, ਕੁਝ ਹੋਰ ਕਰਾਂਗੇ ਫਿਰ ਦੱਸ ਦਾਂਗੇ।
ਕਾਫੀ ਚਰਚੇ 'ਚ ਹੋ ਗਏ।
ਹੋਰ ਬਹੁਤ ਵਧੀਆ ਕੰਮ ਕੀਤੇ ਨੇ ਗੋਗੀ ਸਾਹਿਬ ਨੇ, ਸਾਰੇ ਕੰਮ ਵਧੀਆ ਕਰਦੇ।
ਕੋਈ ਗੱਲ ਨਹੀਂ, ਕੋਈ ਗੱਲ
ਇਹ ਪ੍ਰੋਗਰਾਮ ਸਾਡੇ ਪਿੰਡ ਸਨੇਤ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ, ਸਾਡਾ ਪਿੰਡ ਸੋਹਣਾ ਪਿੰਡ, ਪਿੰਡ ਸਨੇਤ ਦੇ ਵਿੱਚ ਬਹੁਤ ਸੋਹਣਾ ਅੱਜ ਤੀਆਂ ਦਾ ਪ੍ਰੋਗਰਾਮ ਚੱਲ ਰਿਹਾ। ਇਹਦੇ ਨਾਲ ਨਾਲ ਹੋਰ ਵੀ ਕਾਫੀ ਜ਼ਿਆਦਾ ਵਿੱਚ ਗੇਮਾਂ ਵੀ ਖਿਲਾਈਆਂ ਜਾ ਰਹੀਆਂ, ਰੈਂਪ ਵਾਕ ਕੀਤੀ ਜਾ ਰਹੀ ਹੈ ਸਾਡੀਆਂ ਬੱਚੀਆਂ ਵੱਲੋਂ, ਭੈਣਾਂ ਵੱਲੋਂ, ਤੇ ਇੱਦਾਂ ਹੀ ਹੋਰ ਵੀ ਕਈ ਤਰ੍ਹਾਂ ਦੇ ਅੱਗੇ ਵੀ ਸਾਡੀ ਮਤਲਬ ਗੇਮਾਂ, ਹੋਰ ਵੀ ਮਤਲਬ ਕਈ ਆਊਟਡੋਰ ਗੇਮਸ, ਇਨਡੋਰ ਗੇਮਸ ਅਸੀਂ ਕਰਵਾਉਂਦੇ ਰਹਿੰਦੇ ਹਾਂ। ਤੇ ਸੱਭਿਆਚਾਰ ਪ੍ਰੋਗਰਾਮ ਤੁਹਾਨੂੰ ਤਾਂ ਲੱਗ ਰਿਹਾ ਕਿਉਂਕਿ ਸੱਭਿਆਚਾਰ ਪ੍ਰੋਗਰਾਮ ਨੂੰ ਬੱਚੇ ਭੁੱਲਦੇ ਜਾਂਦੇ ਸੀਗੇ। ਅਸੀਂ ਸੱਭਿਆਚਾਰ ਨੂੰ ਆਪਣੇ ਨਾਲ ਰੱਖਿਆ ਹੋਇਆ ਕਿ ਸੱਭਿਆਚਾਰ ਨੂੰ ਲੋਕ ਭੁੱਲਣ ਨਾ, ਇਸ ਕਰਕੇ ਇਹ ਪ੍ਰੋਗਰਾਮ ਚੱਲ ਰਿਹਾ ਤੀਆਂ ਦਾ।
ਭਾਈ, ਕਿੰਨਾ ਕੁ ਧੀਆਂ ਦਾ ਇਕੱਠ ਹੋਇਆ ਜੀ?
ਘੱਟ ਤੋਂ ਘੱਟ ਤੁਸੀਂ ਆਪ ਦੇਖਿਆ ਹੋਊਗਾ, ਮੀਡੀਆ 'ਚ ਕਵਰ ਕੀਤਾ ਹੋਊਗਾ ਕਿ 1000 ਤੋਂ 1500 ਬੰਦਾ ਪਹੁੰਚ ਚੁੱਕਿਆ। ਤੁਸੀਂ ਦੇਖ ਲਿਆ, ਸਾਨੂੰ ਕਹਿਣ ਦੀ ਲੋੜ ਨਹੀਂ, ਤੁਹਾਡੇ ਕੈਮਰੇ ਦੱਸਣਗੇ। ਤੇ ਬਾਕੀ ਸਾਡੇ ਐਮਐਲਏ ਸਾਹਿਬ ਮੁੱਖ ਮਹਿਮਾਨ ਜੀ ਆ ਰਹੇ ਨੇ, ਗੋਗੀ ਜੀ। ਇਹਦੇ ਨਾਲ ਨਾਲ ਇਲਾਕੇ ਦੇ ਵਿੱਚ ਅਸੀਂ ਪਿਛਲੇ 25 ਸਾਲ ਤੋਂ ਸੇਵਾ ਕਰ ਰਹੇ ਹਾਂ, ਬਤੌਰ ਪਹਿਲਾਂ ਵੀ ਕੌਂਸਲਰ ਸੇਵਾ ਕੀਤੀ ਆ ਤੇ ਅੱਗੋਂ ਵੀ ਸੇਵਾ ਸਾਡੀ ਜਾਰੀ ਰਹੇਗੀ।
ਤੀਆਂ ਦਾ ਤਿਉਹਾਰ ਆ, ਪਿੰਡ ਸਨੇਤ ਔਰ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਮਨਾਇਆ ਗਿਆ ਵਾ ਇਲਾਕੇ ਦੇ ਸਹਿਯੋਗ ਦੇ ਨਾਲ। ਔਰ ਅੱਜ ਇਹ ਸਾਡੇ ਸੱਭਿਆਚਾਰ, ਜਿਹੜਾ ਕਿ ਸੱਭਿਆਚਾਰ ਸਾਡਾ ਗਵਾਚਦਾ ਜਾਂਦਾ, ਅਸੀਂ ਇਹ ਨਿਰੋਲ ਸੱਭਿਆਚਾਰ ਪ੍ਰੋਗਰਾਮ ਰੱਖਿਆ ਸੀ ਕਿ ਅੱਜ ਸਾਡੀਆਂ ਬੱਚੀਆਂ, ਭੈਣਾਂ, ਬੀਬੀਆਂ ਸਾਰੀਆਂ ਆਪਣੇ ਆਨੰਦ ਮਾਣ ਸਕਣ ਔਰ ਉਹਨਾਂ ਨੂੰ ਸਾਡੇ ਕਲਚਰ ਬਾਰੇ ਪਤਾ ਲੱਗ ਸਕੇ। ਔਰ ਮੈਂ ਸਾਰੇ ਇਲਾਕਾ ਨਿਵਾਸੀ ਪਿੰਡ ਸਨੇਤ ਦਾ, ਭਾਈ ਰਣਧੀਰ ਸਿੰਘ ਨਗਰ ਦੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਔਰ ਮੀਡੀਆ ਦਾ ਸਾਰੇ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਸਾਨੂੰ ਬਹੁਤ ਸਹਿਯੋਗ ਦਿੱਤਾ।